ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel R G K T V ਉੱਤੇ। ਤੇ ਆਪਾਂ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਵਾਂਗੇ ਜੋ ਕਿ ਬਿਊਟੀ ਕੰਪੀਟੀਸ਼ਨ ਵਿੱਚ ਪਾਈ ਹੈ ਬਾਈਆਂ ਨੇ, ਤੇ ਇੱਕ ਨਾਲ ਗਾਂ ਵੀ ਦਿਖਾਵਾਂਗੇ ਤੁਹਾਨੂੰ ਉਹਦੇ ਵਾਸਤੇ। ਅਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਿਹੜਾ ਪਿੰਡ ਹੈ ਵੀਰੇ ਆਪਣਾ?
ਆਪਣਾ ਪਿੰਡ ਨਥਾਣਾ ਬਈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਨਥਾਣਾ ਪਿੰਡ ਹੈ।
ਹਾਂ ਹਾਂ
ਤੇ ਜਿਹੜੀ ਇਹ ਆਪਣਾ ਝੋਟੀ ਲੈ ਕੇ ਆਏ ਹੋ, ਇਹ ਕਿਹੜੇ ਸਾਨ ਦੀ ਹੈ?
ਇਹ ਸਿਕੰਦਰ ਦੀ ਆ ਬਈ, Lakshmi dairy farm ਵਾਲੇ
Sikandar, Lakshmi dairy farm, Barinder ਬਾਈ ਦੀ।
ਵਰਿੰਦਰਾ। ਹਾਂ,
ਹਾਂ, ਤੇ ਇਹ ਕਿਹੜੇ ਮਤਲਬ ਕਿਹੜੇ ਉਹਦੀ ਹੈਗੀ, ਕਿਹੜੇ ਬਿਆੰਤ ਦੀ ਹੈ ਉਹਨਾਂ ਦਾ ਹਰਿਆਣਾ ਵਾਲਾ ਹੈ?
ਫਸਟ ਆ ਬਈ, ਪਹਿਲੇ ਮੈਂ।
ਪਹਿਲੇ ਦੀ ਵਾ, ਠੀਕ ਹੈ।
ਹਾਂ, ਬਿਊਟੀ ਚ।
ਇਹ ਬਿਊਟੀ ਕੰਪੀਟੀਸ਼ਨ ਚ ਪਾਉਂਗੇ ਤੁਸੀਂ।
ਹਾਂਜੀ,
ਤੇ ਇਹਦੇ ਮਗਰ ਜਿਹੜਾ ਕੱਟਾ ਉਹ ਕਿਹੜੇ ਉਹਦਾ?
ਉਹ ਵੀਰਾਂ ਵਾਲੀ ਵਾਲੇ ਐ ਸੀਮਨ ਦਾ ਨਹੀਂ ਪਤਾ, ਉਹ ਦੂਜੇ ਪਾਸੇ ਪਤਾ ਜੀ, ਏ ਬੀ ਸੀ ਵਾਲੇ।
ਏ ਬੀ ਸੀ ਦਾ, ਏ ਬੀ ਸੀ ਵਾਲੇ ਵੀਰਾਂ ਵਾਲੀ ਦਾ।
ਹਾਂਜੀ,
ਤੇ ਆਹ ਦਿਖਾ ਦੇ ਰਵੀ ਬਾਈਆਂ ਨੂੰ ਮੜਾ ਇੱਧਰ ਕਰੀ ਬਾਈਆਂ ਨੂੰ। ਦੇਖੋ ਬਾਈ, ਅਜਿਹੀਆਂ ਮੈਸਾਂ ਕੋਈ ਪਾਲਣਾ ਕੋਈ ਸੌਖੀ ਗੱਲ ਨਹੀਂ ਹੈਗੀ। ਆਲਾ ਕਹਿੰਦਾ ਯਾਰ ਹਰਿਆਣੇ 'ਚ ਨਹੀਂ ਜੀਆਂ, ਤੇ ਆਪਣੇ ਪੰਜਾਬ ਵਿੱਚ ਵੀ ਨੇ। ਜਿਹਨੂੰ ਸ਼ੌਂਕ ਆ ਦੇਖੋ ਉਹ ਪੰਜਾਬ ਵਿੱਚ ਵੀ ਪੂਰਾ ਕਰਦਾ ਆਪਦਾ। ਮੇਲਿਆਂ ਤੇ ਲੈ ਕੇ ਆਉਣਾ ਬਹੁਤ ਵਧੀਆ ਗੱਲ ਆ। ਇਹਦੇ ਨਾਲ ਆਪਾਂ ਨੂੰ ਇੱਕ ਤਾਂ ਜਾਗਰੂਕਤਾ ਪਤਾ ਲੱਗਦਾ ਵੀ ਆਪਣੇ ਪਸ਼ੂ 'ਚ ਕੀ ਘਾਟ ਹੈ, ਅੱਗੇ ਵਾਸਤੇ ਉਹ ਬੰਦਾ ਇਹਦੇ ਵਾਸਤੇ ਮਤਲਬ ਤਿਆਰੀ ਕਰਕੇ ਆਉਂਦਾ ਹੈਗਾ। ਤੇ ਜੇ ਆਪਾਂ ਪਸ਼ੂਆਂ ਨੂੰ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ ਨੇ ਬਹੁਤ ਹਾਈ ਲੈਵਲ ਤੇ ਵਗ ਜਾਣਾ, ਕਾਲਾ ਗੋਲਡ ਕਹਿੰਦੇ ਨੇ ਇਹਨੂੰ, ਬਣ ਜਾਣਾ। ਤੇ ਅੱਜ ਦੁੱਧ ਦੀ ਜਿਹੜੀ ਕਪੈਸਿਟੀ ਹੈ ਉਹ ਵਧੀ ਜਾਂਦੀ ਹੈ। ਇਹਦਾ ਗੱਲ ਕਰ, ਜਿਹੜਾ ਨਕਲੀ ਦੁੱਧ ਬਣਦਾ ਉਹਨੇ ਥੋੜ੍ਹੀ ਜਿਹੀ ਇਹ ਚੀਜ਼ਾਂ ਦੀ ਮਾਰਕੀਟ ਡਾਊਨ ਕੀਤੀ ਹੋਈ ਹੈ। ਤੇ ਅੱਜ ਕੱਲ੍ਹ ਮੱਝਾਂ ਦੀ ਕੀਮਤ ਵੀ ਬਹੁਤ ਵੱਧ ਚੁੱਕੀ ਹੈ, ਜਿਹੜੀ ਆਮ ਲੱਖ ਡੇਢ ਲੱਖ ਦੀ ਆਮ ਮੱਝ ਮਿਲਦੀ ਹੈਗੀ। ਤੇ ਵੀਰੇ ਇਹਦਾ ਕੋਈ ਮਤਲਬ ਸੇਲ ਪਰਚੇਜ ਦਾ ਕੰਮ ਤੁਸੀਂ ਨੇ ਕੋਈ ਉਹ ਤਾਂ ਨਹੀਂ ਕੀਤਾ ਹੈਗਾ ਕਿਸੇ ਨਾਲ ਵੀ ਕੋਈ ਜਾਂ ਵੇਚਣ ਦੀ ਪਲਾਨ ਹੋਵੇ ਜਾਂ ਕੋਈ, ਅੱਛਾ ਕੋਈ ਮੁੱਲ ਲੱਗਿਆ ਹੋਵੇ ਤੇ?
ਕਾਹਦਾ ਜੀ? ਨਹੀਂ ਨਹੀਂ ਬਈ, ਨਹੀਂ ਬਈ, ਹਜੇ ਕੁਛ ਨਹੀਂ।
ਅੱਛਾ ਅੱਛਾ। ਤੇ ਇਹ ਗਾਂ ਵੀ ਆਪਣੀ ਹੈ?
ਹਾਂਜੀ, ਇਹ ਡੈਨਮਾਰਕ ਦੇ ਚਾਲੀ ਇੱਕ ਸੌ ਇੱਕੀ ਦੀ ਹੈ ਬਈ।
ਇਹ ਕਿਹੜੇ ਮਤਲਬ ਉਹਦੀ ਹੈ? ਡੈਨਮਾਰਕ ਦੇ ਚਾਲੀ ਇੱਕ ਸੌ ਇੱਕੀ ਦੀ।
ਹਾਂ ਬਈ,
ਹਾਂ, ਇਹ ਕਿਹੜੇ ਮਤਲਬ ਕਿਹੜੇ ਉਹਦੀ ਹੈ, ਕਿੰਨੇ ਕਿਹੜੇ ਕਿਹੜੀ ਕੰਪੀਟੀਸ਼ਨ ਚ ਪਾਉਂਗੇ ਇਹਨੂੰ?
ਇਹ ਬਿਊਟੀ ਚ ਪਾਈ ਸੀ ਬਈ ਕੱਲ੍ਹ।
ਅੱਛਾ, ਕੋਈ ਮਤਲਬ ਅੱਛਾ ਤੀਜੇ ਰਾਊਂਡ 'ਚ, ਅੱਛਾ ਪੰਦਰਾਂ 'ਚ ਆ ਗਈ ਦੀ, ਠੀਕ ਹੈ।
ਹਾਂ, ਇਹ ਇਹ ਤੀਜੇ ਰਾਊਂਡ ਚ ਬਾਹਰ ਆ ਗਈ ਸੀ ਬਈ। ਸਤਾਈ ਗਾਈਆਂ ਚ ਸੀਗੇ, ਪੰਦਰਾਂ ਚ ਆ ਗਈ ਸੀਗੀ, ਫਿਰ ਪੰਦਰਾਂ ਚੋਂ ਦਸ ਕੱਢੀ ਉਹਨਾਂ ਨੇ। ਦੋ ਦੰਦ ਆ ਉਹ, ਚਾਰ ਦੰਦ ਹੈ, ਦੋ ਦੰਦ, ਚਾਰ ਦੰਦ ਚ ਪਾਈ ਸੀ ਬਈ।
ਐਂ ਵੀ ਬਹੁਤ ਆਪਾਂ ਮਾੜਾ ਜਿਹਾ ਦੱਬ ਲਈ ਕਿੱਲੀ ਅੱਗੇ ਨੂੰ। ਅੱਛਾ, ਚਾਰ ਦੰਦ 'ਚ ਬਾਈ ਦੀ,
ਪਹਿਲਾਂ ਇਹ ਖੀਰੀਆਂ ਚ ਦਸਵੇਂ ਨੰਬਰ ਤੇ ਆਈ ਵੀ ਸੀ ਇੰਡੀਆ ਤੇ।
ਠੀਕ ਹੈ ਠੀਕ ਆ। ਵੀ ਆਇਆ ਵੀ ਆਪਾਂ ਲਵੇ ਲੱਗੀ ਨੇ ਕਹਾਣੀ ਹੌਲੀ ਹੌਲੀ ਆਏ ਸਾਲ ਦੀ ਸਾਲ।
ਹਾਂ ਹਾਂ ਹਾਂ
ਜੇ ਆਪਾਂ ਇਸ ਵਾਰ ਮਤਲਬ ਛੇ ਚੌਥੇ ਪੰਜਵੇਂ ਨੰਬਰ ਤੇ ਆਈ, ਦੋ ਤਿੰਨ ਰਾਊਂਡ ਕਲੀਅਰ ਕਰੇ ਨੇ, ਤਾਂ ਅਗਲੀ ਵਾਰੀ ਫਸਟ ਵੀ ਆਊਗੀ, ਜੇ ਕਦੇ ਸੈਕਿੰਡ ਵੀ ਆਊਗੀ।
ਹਾਂ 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 ਹਾਂ
ਤੇ ਆਪਾਂ ਦੇਖੋ ਵੀਰੋ, ਇਹ ਜਿਹੜੇ ਬ- ਬੱਚਿਆਂ ਨੇ, ਇਹ ਜਿਹੜੀ ਨਵੀਂ ਆਪਾਂ ਨੌਜਵਾਨੀ ਹੈ, ਇਹ ਵੀ ਇਹ ਚੀਜ਼ਾਂ ਨੂੰ ਦੇਖੋ ਸਾਂਭਦੀ ਹੈਗੀ। ਅਗਲਾ ਕਹਿਣ ਦਾ ਵੀ ਨੌਜਵਾਨੀ ਇਕੱਲੀ ਨਸ਼ਿਆਂ ਨਸ਼ਿਆਂ ਵਾਸਤੇ ਵੀ ਨਹੀਂ ਹੈਗੀ, ਟੈਗ ਨਾ ਲਾਇਆ ਕਰੋ ਇਹ ਚੀਜ਼ਾਂ ਤੇ। ਤੇ ਆਪਾਂ ਤਾਂ ਕਹਿੰਦੇ ਵੀ ਜੇ ਪਸ਼ੂਆਂ ਨੂੰ ਆਪਾਂ ਸਾਂਭਾਂਗੇ ਤਾਂ ਤੁਹਾਨੂੰ ਨਵੀਂ ਤੋਂ ਨਵੀਂ ਆਪਾਂ ਇਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਜੇ ਆਪਾਂ ਸ਼ੌਂਕ ਪੈਦਾ ਕਰਾਂਗੇ ਤਾਂ ਆਪਾਂ ਨੂੰ ਇਹ ਕੁਛ ਬਣ ਬਣੂਗਾ। ਤੇ ਆਪਾਂ ਵੱਧ ਤੋਂ ਵੱਧ ਹੋਰ ਅਗਲਾ ਕਹਿੰਦਾ ਯਾਰ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ, ਰੁਜ਼ਗਾਰ ਬਹੁਤ ਹੈਗਾ। ਤੇ ਅਗਰ ਜੇ ਆਪਾਂ ਕਰਨਾ ਹੈ, ਜੇ ਬੰਦਾ ਸ਼ੌਂਕ ਨਾਲ ਪਸ਼ੂ ਪਾਲਦਾ, ਉਹਦੀ ਕਿੰਨੀ ਮਰਜ਼ੀ ਕੀਮਤ ਮੰਗ ਸਕਦਾ, ਸਮਝ ਗਿਆ?
ਹਾਂਜੀ।
ਜੇ ਤੂੰ ਵਧੀਆ ਝੋਟੀ ਆ, ਮਤਲਬ ਇਹਦੀ ਕਿੰਨੀ ਮੂੰਹ ਮੰਗੀ ਮੰਗੇ ਉਹ ਤੈਨੂੰ ਪੈਸੇ ਮਿਲਣਗੇ, ਸਮਝ ਗਿਆ ਜੀ?
ਆਪਾਂ ਮੰਗੇ ਨਹੀਂ। ਹਾਂ ਹਾਂ ਹਾਂ।
ਨਹੀਂ ਵੈਸੇ ਜਿਹੇ ਤੂੰ ਇੰਨੇ ਐ ਮੰਨ ਲਾ ਵੀ ਤੂੰ ਇਹ ਨਹੀਂ ਦੇਣੀ, ਇਹ ਸ਼ੌਂਕ ਨਾਲ ਅੱਗੇ ਪਾਲੇਗਾ, ਤੇਰੇ ਕੋਲੇ ਹੋਊਗੀ, ਤੂੰ ਵੇਚੇਗਾ ਨਾ, ਤੇਰਾ ਤੇਰਾ ਸਰਕਲ ਵੀ ਚੱਲੂਗੀ, ਤੇਰੀ ਕਬੀਲਦਾਰੀ ਚੱਲੂਗੀ, ਤੇਰਾ ਕਰਜ਼ਾ ਵੀ ਲਾਹੁਣਗੇ ਇਹ।
ਹਾਂ, ਸ਼ੌਂਕ ਨਾਲ। ਹਾਂਜੀ, ਕਬੀਲਦਾਰੀ। ਹਾਂਜੀ।
ਜੇ ਖੇਤੀ ਦੇ ਨਾਲ ਨਾਲ ਜਿਹੜੇ ਇਹ ਪਸ਼ੂ ਨੇ, ਇਹ ਮਤਲਬ ਆਪਣਾ ਇੱਕ ਸਹਾਇਕ ਧੰਦਾ ਬਣ ਗਏ, ਸਮਝ ਗਿਆ?
ਸਹਾਇਕ ਧੰਦਾ ਹੀ। ਹਾਂ ਹਾਂ ਹਾਂ।
ਖੇਤੀ ਤਾਂ ਆਪਣੀ ਛੇ ਮਹੀਨੇ ਬਾਅਦ ਆਉਂਦੀ ਹੈ, ਇਹਨੇ ਆਪਾਂ ਨੂੰ ਡੇਲੀ ਆਮਦਨ ਦੇਣੀ ਹੈਗੀ, ਚਾਹੇ ਜਿੰਨਾ ਕੁ ਖਾਂਦੀ ਹੈ ਉਹ ਚੋਂ ਅੱਧਾ ਤਾਂ ਦੇਊ ਨਾ।
ਇਹਦਾ ਰੋਜ਼ ਦੇ ਡੇਲੀ। ਹਾਂ,
ਜੇ ਹਜ਼ਾਰ ਪੰਜ ਸੌ ਦਾ ਖਾਊਗੀ ਤਾਂ ਪੰਜ ਸੱਤ ਸੌ ਦਾ ਦੁੱਧ ਵੀ ਦਿੰਦੀ ਹੈ ਇਹ, ਸਮਝ ਗਿਆ?
ਅੱਧ ਤਾਂ ਦਊਗੀ। ਹਾਂ ਹਾਂ ਹਾਂ।
ਤੇ ਦੋਸਤੋ, ਬਾਈ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੇ ਆਪਾਂ ਕਹਿੰਦੇ ਆ ਵੀ ਅਜਿਹੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਤਾਂ ਕਿ ਇਹ ਵੀ ਅੱਗੇ ਤੋਂ ਕੈਮਰੇ ਸਾਹਮਣੇ ਆਉਣ ਤੋਂ ਹਰੇਕ ਬੰਦਾ ਡਰਦਾ। ਵੈਸੇ ਬਹੁਤ ਵਧੀਆ ਲੱਗਿਆ ਵੀਰੇ, ਧੰਨਵਾਦ ਤੁਹਾਨੂੰ। ਤੇ ਆਪਾਂ ਕਹਿੰਦੇ ਆ ਵੀ R G K T V channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਦਿਖਾਵਾਂਗੇ। ਧੰਨਵਾਦ ਜੀ।